ਆਓ ਦੀਵਾਲੀ ਜਿੰਨਾ ਚਾਅ ਬੱਲੀਏ, ਸਾਨੂੰ ਚੜ੍ਹਿਆ ਦੀਵਾਲੀ ਜਿੰਨਾ ਚਾਅ ਬੱਲੀਏ। ਸਭ ਜੈਨੂਅਨ ਬੰਦੇ, ਨਾ ਕੋਈ ਚੀਟ ਨਹੀਂ ਰੱਖੀ, ਐਂਟਰੀ ਫ੍ਰੀ, ਨਾ ਕੋਈ ਫੀਸ ਨਹੀਂ। ਝੋਟਿਆਂ ਦੇ ਸਿਰ ਜਿੱਡੇ ਨਾਮ ਰੱਖਦੇ, ਪਾਉ ਜਿਨ੍ਹਾਂ ਵਿੱਚ ਟੀਮਾਂ ਵਿੱਚ ਗਾਹ ਬੱਲੀਏ। ਟੂਰਨਾਮੈਂਟ ਪਡਿਆਲੇ ਪਿੰਡ ਨਹੀਂ, ਸਾਨੂੰ ਚੜ੍ਹਿਆ ਦੀਵਾਲੀ ਜਿੰਨਾ ਚਾਅ ਬੱਲੀਏ, ਸਾਨੂੰ ਚੜ੍ਹਿਆ ਵਿਆਹ ਜਿੰਨਾ ਆਓ ਚਾਅ ਬੱਲੀਏ। ਹੁਣ ਮੁੱਕ ਗਈ ਆ ਵੇਟ, ਫੈਸਲਾ ਸੀ ਚਿਰ ਦਾ, ਬਹੁਤ ਵੱਡਾ ਹੌਸਲਾ ਏ ਅਰਮਾਨ ਵੀਰ ਦਾ। ਆਓ ਤੇਰਾ ਬਾਂਡੀ ਪਡਿਆਲਾ ਕਰੂਗਾ ਕਮੈਂਟਰੀ, ਰਹੂ ਦੀਪ ਪਡਿਆਲੇ ਦਾ ਵੀ ਭਾ ਬੱਲੀਏ। ਟੂਰਨਾਮੈਂਟ ਪਡਿਆਲੇ ਪਿੰਡ ਨਹੀਂ, ਆਓ ਸਾਨੂੰ ਚੜ੍ਹਿਆ ਦੀਵਾਲੀ ਜਿੰਨਾ ਆਓ ਚਾਅ ਬੱਲੀਏ, ਸਾਨੂੰ ਚੜ੍ਹਿਆ ਵਿਆਹ ਜਿੰਨਾ ਆਓ ਚਾਅ ਬੱਲੀਏ, ਸਾਨੂੰ ਚੜ੍ਹਿਆ ਦੀਵਾਲੀ ਜਿੰਨਾ ਚਾਅ ਬੱਲੀਏ। ਇੱਕ ਵਾਰ ਬਾਈ ਅਰਮਾਨ ਵੀਰ ਸਿੰਘ ਪਡਿਆਲਾ ਦੇ ਨਾਂ ਤੇ ਤਾੜੀ ਮਾਰ ਦਿਓ। ਆਓ ਤਾੜੀ ਮਾਰ ਦਿਓ। ਆਓ ਤਾੜੀ ਆਪਾਂ ਜ਼ੋਰ ਨਾਲ ਮਾਰਾਂਗੇ।
ਕਰ ਦੋ। ਵਧੀਆ ਜਿਹਾ ਹੋਵੇ ਸਿਰਾ ਜਿਹਾ ਵੀਰੇ।
ਕਿੱਥੇ ਹੈ ਜੀ ਪਾਣੀ? ਸਪਰੇਅ ਜੀ।
ਆਓ ਲੋਕੀ ਹੱਸਦੇ ਹੱਸਦੇ ਗੱਲਾਂ ਨੇ ਬਥੇਰੇ ਕਰਦੇ, ਗੱਲ ਤਰਕ ਦੀ ਕਰਨ ਨੂੰ ਨਿਚੋੜ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਸਵਰਗੀ ਰਾਜਵੀਰ ਸਿੰਘ ਪਡਿਆਲਾ ਅਤੇ ਤੇਜਵੀਰ ਸਿੰਘ ਪਡਿਆਲਾ ਦੀ ਯਾਦ ਦੇ ਵਿੱਚ ਅੱਜ ਇੱਕ 4 ਦਿਵਸੀय ਟੂਰਨਾਮੈਂਟ ਦਾ ਸਮਾਪਨ ਹੋਣ ਜਾ ਰਿਹਾ, ਜੋ ਕਿ ਫੁੱਟਬਾਲ ਦਾ ਟੂਰਨਾਮੈਂਟ ਹੈ ਅਤੇ ਦੋਨੋਂ ਟੀਮਾਂ, ਪਡਿਆਲਾ ਦੀ ਟੀਮ ਅਤੇ ਇੱਕ ਹੋਰ ਟੀਮ ਜਿਹੜੀ ਹੈ ਗਰਾਊਂਡ ਦੇ ਵਿੱਚ ਪੁੱਜੀ ਹੋਈ ਹੈ ਤੇ ਇੱਕ ਵਧੀਆ ਟੂਰਨਾਮੈਂਟ ਵੇਖਣ ਨੂੰ ਮਿਲ ਰਿਹਾ ਹੈ। ਇਹ ਫੁੱਟਬਾਲ ਟੂਰਨਾਮੈਂਟ ਦੇ ਵਿੱਚ ਕਾਫੀ ਟੀਮਾਂ ਨੇ ਹਿੱਸਾ ਲਿੱਤਾ ਸੀ ਤੇ ਪ੍ਰਬੰਧਕਾਂ ਦੇ ਨਾਲ ਗੱਲਬਾਤ ਵੀ ਕਰਦੇ ਆ ਕਿ ਆਖਰ ਕੌਣ ਜਿੱਤਿਆ ਇਹ ਟੂਰਨਾਮੈਂਟ।
ਸੋ ਕਿੰਨੀਆਂ ਕੁ ਟੀਮਾਂ ਨੇ ਭਾਗ ਲਿਆ?
ਬਹੁਤ ਵਧੀਆ।
ਪਹਿਲਾਂ ਤਾਂ ਸਾਰੇ ਹੀ ਤੁਹਾਡੇ ਸਰੋਤਿਆਂ ਨੂੰ ਮੈਂ ਫਤਿਹ ਪ੍ਰਵਾਨ ਕਰਦਾ।
ਜਸ਼ਨ ਖਾਨ ਦੂਜੀ ਬਾਲ ਵੀ ਚੱਕ ਲਿਆ ਵੀ ਜਿਹੜੀ ਇੱਧਰ ਗੱਡੀਆਂ ਦੇ ਲਾਗੇ ਗਈ ਹੈ, ਉਹ ਵੀ ਬੇਨਤੀ ਹੈ।
ਇਹ ਜਿਹੜਾ ਫੁੱਟਬਾਲ ਦਾ 4 ਰੋਜ਼ਾ ਟੂਰਨਾਮੈਂਟ ਹੈ, ਇਹ ਮੇਰੇ ਦਾਦਾ ਜੀ ਸਰਦਾਰ ਬਚਿੱਤਰ ਸਿੰਘ, ਜੋ ਕਿ ਐਕਸ MLA ਨੇ, ਅਤੇ ਉਹਨਾਂ ਦੇ ਸੁਪੁੱਤਰ ਸਰਦਾਰ ਰਾਜਵੀਰ ਸਿੰਘ ਜੀ ਅਤੇ ਸਰਦਾਰ ਤੇਜਵੀਰ ਸਿੰਘ ਜੀ ਦੀ ਯਾਦ ਨੂੰ ਸਮਰਪਿਤ 4 ਰੋਜ਼ਾ ਫੁੱਟਬਾਲ ਟੂਰਨਾਮੈਂਟ ਕਰਵਾਇਆ ਗਿਆ ਅੱਜ।
ਕਿੰਨਵਾਂ ਦਿਨ ਹੈ ਜੀ ਤੇ ਫਾਈਨਲ ਕਦੋਂ ਹੋਏਗਾ?
ਇਹਦਾ ਚੌਥਾ ਦਿਨ ਹੈ ਅਤੇ ਹੁਣੇ ਸੈਮੀਫਾਈਨਲ ਦਾ ਮੈਚ ਚੱਲ ਰਿਹਾ ਅਤੇ ਇਸ ਤੋਂ ਬਾਅਦ 'ਚੋਂ ਫਾਈਨਲ ਮੈਚ ਕਰਵਾਇਆ ਜਾਊਗਾ।
ਗੱਲ ਕਰੀਏ ਵੀਰ ਜੀ, ਕਿੰਨੀਆਂ ਕੁ ਟੀਮਾਂ ਨੇ ਭਾਗ ਲਿਆ ਹੈ ਤੇ ਜੇਤੂ ਟੀਮਾਂ ਨੂੰ ਕੀ ਇਨਾਮ ਵਜੋਂ ਦਿੱਤਾ ਜਾਵੇਗਾ ਜੀ?
ਸਾਡੇ ਇੱਥੇ ਟੂਰਨਾਮੈਂਟ 'ਚ ਮਤਲਬ ਕੁੱਲ ਅਸੀਂ ਸੋਚਿਆ ਸੀ ਕਿ 32 ਟੀਮਾਂ ਰੱਖਾਂਗੇ, ਪਰ ਟੀਮਾਂ ਵਧਣ ਕਰਕੇ 40 ਟੀਮਾਂ ਦੇ ਲਗਭਗ ਟੀਮਾਂ ਨੇ ਭਾਗ ਲਿਆ ਅਤੇ ਇਹਦੇ 'ਚ ਪਹਿਲਾ ਇਨਾਮ 41,000, ਦੂਜਾ 31,000 ਅਤੇ ਤੀਜਾ 7100 ਅਤੇ ਚੌਥਾ 5100 ਦਿੱਤੇ ਜਾਣਗੇ ਟੀਮਾਂ ਨੂੰ।
ਗੱਲ ਕਰੀਏ ਲੇਟ ਹੋ ਗਏ ਮੈਚ, ਫਿਰ ਅਰੇਂਜਮੈਂਟ ਕਿਵੇਂ ਦਾ ਰਹੇਗਾ ਜੀ ਹੁਣ?
ਮੈਂ ਇਹ ਦੱਸਣਾ ਚਾਹੂੰਗਾ ਕਿ ਅਸੀਂ ਪਿਛਲੇ ਗਰਮੀਆਂ ਦੇ ਵਿੱਚ ਇੱਥੇ ਗਰਾਊਂਡ ਦੇ ਵਿੱਚ ਪ੍ਰੋਪਰ ਸਟੇਡੀਅਮ ਲਾਈਟਸ ਲਵਾਈਆਂ ਨੇ ਅਤੇ ਇਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇੱਥੇ ਇਹ ਗਰਾਊਂਡ ਨੂੰ ਹੋਰ ਵੀ ਵਧੀਆ ਬਣਾਏ ਜਾਣ। ਇਹ ਉਹੀ ਅਰੇਂਜਮੈਂਟ ਲਾਈਟਾਂ ਲੱਗਣ ਕਰਕੇ ਅੱਜ ਅਸੀਂ ਲੇਟ ਰਾਤ ਤੱਕ ਵੀ ਇੱਥੇ ਮੈਚ ਕਰਵਾ ਸਕਦੇ ਨੇ। ਸਾਨੂੰ ਕੋਈ ਬਾਹਰੋਂ ਕਿਸੇ ਲਾਈਟਾਂ ਦਾ ਪ੍ਰਬੰਧ ਕਰਨ ਦੀ ਲੋੜ ਨਹੀਂ। ਅੱਜ ਇਹ ਪਡਿਆਲਾ ਗਰਾਊਂਡ ਦੇ ਵਿੱਚ ਉਹਦੀਆਂ ਆਪਣੀਆਂ ਵੱਡੀਆਂ ਪੂਰੀਆਂ ਸਟੇਡੀਅਮ ਲਾਈਟਾਂ ਲੱਗ ਚੁੱਕੀਆਂ ਨੇ।
ਓਕੇ, ਠੀਕ ਹੈ, thank you ਜੀ। ਲੋ ਜੀ, ਅੱਜ
ਲੀਗ ਦੀ ਸ਼ੁਰੂਆਤ ਹੋਈ ਹੈ, ਉਹਦਾ ਆਖਰੀ ਦਿਨ ਹੈ ਅੱਜ, ਬਹੁਤ ਵਧੀਆ ਲੀਗ ਕਰਵਾਈ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਹਿਲੀ ਗੱਲ ਜਿਹੜੀਆਂ ਗੇਮਸ ਹੁੰਦੀਆਂ ਨਾ, ਜ਼ਿੰਦਗੀ ਦੇ ਵਿੱਚ ਇਹਨਾਂ ਦੀ ਜਿਹੜੀ ਇੰਪੋਰਟੈਂਸ, ਇਹਦਾ ਅਹਿਸਾਸ ਕਰਨਾ ਬਹੁਤ ਔਖਾ ਹੈ। ਬਹੁਤ ਹੀ ਇੰਪੋਰਟੈਂਟ ਹੁੰਦੀਆਂ ਤੇ ਜਿਹੜੀਆਂ ਕਿ ਬੰਦੇ ਦੀ ਅੱਜ ਕੱਲ੍ਹ ਜਿਵੇਂ ਅਸੀਂ ਦੇਖਦੇ ਹਾਂ ਨਾ, ਫਿਜ਼ੀਕਲ ਹੈਲਥ ਵੀਕ ਹੁੰਦੀ ਜਾ ਰਹੀ ਹੈ, ਸਰੀਰਕ ਤੇ ਮਾਨਸਿਕ ਸਿਹਤ, ਇਹਨੂੰ ਇੰਪਰੂਵ ਕਰਨ ਦੇ ਲਈ, ਭਾਵਨਾਤਮਕ ਤੌਰ ਤੇ ਆਪਸ ਵਿੱਚ ਜਿਹੜੀ ਸਾਂਝ ਹੈਗੀ ਹੈ ਉਹਨੂੰ ਵਧਾਉਣ ਦੇ ਲਈ ਤੇ ਇੱਕ ਟੀਮ ਦੇ ਵਿੱਚ ਰਲ ਕੇ ਕੰਮ ਕਰਨ ਦੇ ਜਿਹੜੇ ਕੌਨਫੀਡੈਂਸ ਹੈਗੇ ਆ, ਆਪਸੀ ਪ੍ਰੇਮ ਪਿਆਰ ਜਿਹੜਾ ਹੈਗਾ, ਇਹਨਾਂ ਨੂੰ ਵਧਾਉਣ ਦੇ ਲਈ ਤੇ ਕੈਰੀਅਰ ਦੇ ਲਈ ਵੀ ਬੰਦੇ ਨੂੰ ਬਹੁਤ ਵੱਡੀ ਇੱਕ ਅਪਰਚੂਨਿਟੀ ਦਾ ਆਧਾਰ ਹੁੰਦੀਆਂ ਹੈ। ਇਸ ਕਰਕੇ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਆਪਣੇ ਪਿੰਡਾਂ ਦੇ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ। ਜਿਸ ਤਰ੍ਹਾਂ ਇੱਥੇ ਸ਼ਹੀਦ ਭਗਤ ਸਿੰਘ ਜਿਹੜਾ ਵੈਲਫੇਅਰ ਕਲੱਬ ਪਡਿਆਲਾ ਵੱਲੋਂ ਇੰਨੀ ਮਿਹਨਤ ਕੀਤੀ ਜਾ ਰਹੀ ਹੈਗੀ ਹੈ, ਤੇ ਮੈਨੂੰ ਲੱਗਦਾ ਵੀ ਇਹਦਾ ਇੱਕ ਨੌਜਵਾਨਾਂ ਨੂੰ ਜਿਹੜੀ ਇੱਕ ਬਹੁਤ ਵੱਡੀ ਅਪਰਚੂਨਿਟੀ ਹੈ, ਜਿੱਥੇ ਉਹ ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ ਤੇ ਹਰ ਪੱਖ ਤੋਂ ਜਿਹੜੀਆਂ ਹੈਗੀਆਂ ਚੀਜ਼ਾਂ ਜੀਵਨ ਦੇ ਵਿੱਚ ਬਹੁਤ ਹੀ ਮਹੱਤਤਾ ਰੱਖਦੀਆਂ, ਲਾਭ ਪਹੁੰਚਾਉਣਗੀਆਂ। ਤੇ ਮੈਂ ਆਪਣੇ ਵੱਲੋਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਸਮੁੱਚੇ ਕਲੱਬ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਨੌਜਵਾਨਾਂ 'ਚ ਜਜ਼ਬਾ ਜਿਹੜਾ ਹੈਗਾ ਹੋਰ ਭਰੇ, ਤਾਂ ਕਿ ਪੰਜਾਬ ਦੇ ਵਿੱਚ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਇਹ ਬੱਚੇ ਜਿਹੜੇ ਇੱਥੋਂ ਤਿਆਰ ਹੋ ਕੇ ਜਾਣ। ਸਾਡੇ ਲੈਵਲ ਤੇ ਕੋਈ ਵੀ ਜਿਹੜੀ ਸੇਵਾ ਸਾਨੂੰ ਕਲੱਬ ਲਾਊਗਾ, ਅਸੀਂ ਉਹ ਕਰਨ ਨੂੰ ਹਮੇਸ਼ਾ ਹੀ ਤਿਆਰ ਹੈ।
ਸਰਦਾਰ ਬਚਿੱਤਰ ਸਿੰਘ ਪਟਿਆਲਾ ਜੀ ਤੇ ਰਾਜਵੀਰ ਸਿੰਘ ਪਟਿਆਲਾ ਜੀ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ। ਅੱਗੇ ਅਰਮਾਨਵੀਰ ਸਿੰਘ ਵੀ ਜਿਹੜੇ ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਰਹੇ ਆ, ਉਸੇ ਤਰ੍ਹਾਂ ਇਹ ਖੇਡ ਮੇਲੇ ਕਰਵਾਏ ਜਾ ਰਹੇ। ਕੀ ਕਹੋਗੇ ਇਹਨਾਂ?
ਬਹੁਤ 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 ਵੱਡੀ ਦੇਣ ਹੈ ਇਹ, ਇਕੱਲੇ ਪਿੰਡ ਨੂੰ ਨਹੀਂ ਹੈ, ਇਕੱਲੇ ਮੈਨੂੰ ਲੱਗਦਾ ਵੀ ਇਹ ਸਾਡੀ ਤਹਿਸੀਲ ਨੂੰ ਨਹੀਂ ਹੈ ਤੇ ਜ਼ਿਲ੍ਹੇ ਨੂੰ ਨਹੀਂ, ਇਹ ਬਹੁਤ ਵੱਡੇ ਪੱਧਰ ਤੇ ਜਿਹੜਾ ਹੈਗਾ ਇੱਕ ਸਮਾਜ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਜਿਹੜੀ ਕਿ ਸਮਾਜ ਦੇ ਵਿੱਚ ਨੌਜਵਾਨਾਂ ਦੇ ਅਲੱਗ-ਅਲੱਗ, ਆਪਾਂ ਗੱਲ ਨਸ਼ੇ ਦੀ ਕਰਦੇ ਰੁਝਾਨ ਦੀ, ਉਹਦੇ ਵੱਲੋਂ ਵੀ ਬਚਾਉਣ ਦੇ ਲਈ ਇਹ ਜਿਹੜੇ ਹੁਣ ਅਰਮਾਨ ਸਿੰਘ ਹੋਣਾਂ ਨੇ ਆਪਣੇ ਖਾਨਦਾਨ ਵੱਲੋਂ, ਸਰਦਾਰ ਬਚਿੱਤਰ ਸਿੰਘ, ਸਰਦਾਰ ਰਾਜਵੀਰ ਸਿੰਘ ਹੋਣਾਂ ਵੱਲੋਂ ਜੋ ਵੀ ਸ਼ੁਰੂ ਕੀਤੀ ਹੋਈ ਜਿਹੜੀ ਇੱਕ ਸਮਾਜ ਸੇਵਾ ਹੈ, ਉਹਨੂੰ ਅੱਗੇ ਵਧਾ ਰਹੇ ਹੈ। ਤੇ ਸਾਡੇ ਵੱਲੋਂ ਜੋ ਵੀ ਸਾਡੇ ਲੱਗ ਜੋ ਕੋਈ ਸੇਵਾ ਹੋਊਗੀ, ਅਸੀਂ ਕਰਨ ਨੂੰ ਹਮੇਸ਼ਾ ਤਿਆਰ ਹੈ ਤੇ ਨਿਰੰਤਰ ਜਾਰੀ ਰਹਿਣੀਆਂ ਚਾਹੀਦੀਆਂ ਹੈਗੀਆਂ। ਸਮਾਜ ਨੂੰ ਬਹੁਤ ਵੱਡੇ ਪੱਧਰ ਤੇ ਇਹਨਾਂ ਦੀ ਲੋੜ ਹੈ।
Thank you sir.